ਭਾਈ ਗਰਜੀਤ ਸਿੰਘ ਜੀ ਖਾਲਸਾ ਜਿਹੜੇ ਬੈਠੇ ਨੇਗੇ ਕੱਲੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਲਈ ਕਾਨੂੰਨ ਲਿਖਣਾਉਣ ਲਈ ਨਹੀਂ ਬੈਠੇ ਉਹ ਹਰ ਇੱਕ ਧਰਮ ਗੀਤਾ ਕੁਰਾਨ ਵੇਦ ਜਿੰਨੇ ਵੀ ਧਰਮ ਨੇ ਉਹਨਾਂ ਲਈ ਉਹ ਚਾਹੁੰਦੇ ਨੇ ਕੋਈ ਤਾਕੜਾ ਕਾਨੂੰਨ ਪੰਜਾਬ ਦੇ ਵਿੱਚ ਬਣੇ ਪੰਜਾਬ ਦੇ ਲੋਕ ਤੁਸੀਂ ਕਿੱਥੇ ਸੁੱਤੇ ਪਏ ਹੋ ਤੁਸੀਂ 13 ਘੰਟੇ ਕੱਪੜੇ ਛੱਤ ਦੇ ਉੱਪਰ ਖੜੇ ਹੋ ਕੇ ਦਿਖਾ ਦਿਓ ਮੇਰੀ ਤੁਹਾਡੇ ਚਰਮਾਂ 'ਚ ਬੇਨਤੀ ਆ ਤੁਸੀਂ 13 ਘੰਟੇ ਆਪਣੀ ਛੱਤ ਦੇ ਉੱਪਰ ਖੜਕੇ ਦਿਖਾ ਦਿਓ ਇਰਾ ਮਹੀਨੇ 400 ਫੁੱਟ ਉਪਰ ਟਾਵਰ ਦੇ ਉਪਰ ਬੈਠਿਆ ਨੂੰ ਪਾਈ ਗਰਜੀਤ ਸਿੰਘ ਖਾਲਸਾ ਨੂੰ 13 ਮਹੀਨੇ ਹੋ ਚੁੱਕੇ 13 ਮਹੀਨੇ ਇੱਕ ਦਿਨ ਵੀ ਇੱਕ ਘੰਟਾ ਵੀ ਇੱਕ ਮਿੰਟ ਵੀ ਥੱਲੇ ਉਤਰੇ ਹੁਣ ਠੰਡ ਗਰਮੀ ਅਤ ਦੀ ਉਸ ਗਰਮੀ ਦੇ ਵਿੱਚ ਬੈਠੇ ਨੇਗੇ ਆਪਾਂ ਜਿੰਨੇ ਵੀ ਆਪਣੇ ਸਾਡੇ ਗਿਆਨ ਦੇ ਸੋਮੇ ਨੇਗੇ ਅਸੀਂ ਸਾਰਿਆਂ ਦੇ ਉਹਨਾਂ ਦੇ ਉਹਨਾਂ ਦੇ ਲਈ ਇੱਕ ਇੱਕ ਚੰਗਾ ਕਾਨੂੰਨ ਬਣੇ ਉਹਨਾਂ ਦਾ ਸਤਕਾਰ ਲਈ ਇੱਕ ਚੰਗੀ ਕਾਨੂੰਨ ਬਣੇ ਉਸ ਲਈ ਆਪਾਂ ਉਹਦੇ ਲਈ ਆਪਾਂ ਆਪਾਂ ਸਾਰੇ ਇਕੱਠੇ ਹੋਈਏ ਇਹ ਹੀ ਮੇਰੇ ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਆ ਮੈਂ ਤੁਹਾਨੂੰ ਜਗਾਉਣ ਲਈ ਇੱਥੇ ਆਇਆ ਮੈਂ ਪਹਿਲਾਂ ਹੀ ਵਕ ਵਕ ਸਮੇਂ ਤੇ ਪਹੁੰਚਦਾ ਰਿਹਾ ਮੈਂ ਜਿਹੜੀ ਤੁਸੀਂ ਬੇਨਤੀ ਕਰਨੀ ਆ ਕਿ ਨੌਜਵਾਨੋਂ 13 ਤਰੀਕ ਨੂੰ ਆਪਾਂ ਇੱਕ ਵੱਡਾ ਪ੍ਰੋਗਰਾਮ ਇੱਥੇ ਕਰਨ ਲਈ ਜਾ ਰਹੇ ਹਾਂ 13 ਤਰੀਕ ਨੂੰ ਜਿਹੜਾ ਪ੍ਰੋਗਰਾਮ ਹੈ ਉਸ ਪ੍ਰੋਗਰਾਮ ਦੇ ਵਿੱਚ ਜਿਹੜਾ ਕਿ ਭਾਈ ਗੁਰਜੀਤ ਸਿੰਘ ਜੀ ਖਾਲਸਾ 13 ਮਹੀਨੇ ਬੈਠੇ ਨੂੰ ਹੋ ਗਏ ਉਨਾਂ ਲਈ ਕੋਈ ਫਕਤ ਤੇ ਤੱਕਣਾ ਫੈਸਲਾ ਜਿਹੜਾ ਲੈਣਾ ਸਭ ਤੋਂ ਪਹਿਲਾਂ ਤਾਂ ਮੈਂ ਜਿੰਨੇ ਵੀ ਜਾਣੇ ਤੁਸੀਂ ਆ ਸਮੇਂ ਭਰਾ ਸਾਡੀ ਵੀਡੀਓ ਨੂੰ ਦੇਖ ਰਹੇ ਹੋ ਜਵਾਕਣ ਚੁੱਪ ਕਰਾਏ ਮੜਾ ਆ ਆ ਕਰਾ ਕੇ ਮੜਾ ਜਿੰਨੇ ਵੀ ਤੁਸੀਂ ਮੇਰੀ ਇਸ ਵੀਡੀਓ ਨੂੰ ਦੇਖ ਰਹੇ ਹੋ ਉਹ ਟਾਵਰ ਤੇ ਨਿਗਾਹ ਮਾਰ ਲਓ ਕਿ ਉੱਥੇ ਇੱਕ ਇਨਸਾਨ ਭਾਈ ਗੁਰਜੀਤ ਸਿੰਘ ਜੀ ਖਾਲਸਾ ਜੀ ਨੂੰ ਬੈਠਿਆਂ ਨੂੰ ਜਿਹੜੇ 13 ਮਹੀਨੇ ਹੋ ਚੁੱਕੇ ਨੇਗੇ ਇਸ ਕਰਕੇ ਮੈਂ ਬੇਨਤੀ ਕਰਦਾ ਅੱਗੇ ਤੁਹਾਡੀ ਇੱਕ ਇੱਕ ਗੱਲ ਦਾ ਮੈਂ ਜਵਾਬ ਦੇਵਾਂਗਾ ਤੁਸੀਂ ਇਸ ਵੀਡੀਓ ਨੂੰ ਜੁੜੇ ਰਹਿਣਾ ਤੇ ਮੈਂ ਇਹ ਬੇਨਤੀ ਹੀ ਕਰਦਾ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਕੇ ਜਿਹੜਾ ਅਸੀਂ ਇੱਕ ਪ੍ਰੋਗਰਾਮ ਲਿਖਿਆ ਉਹ ਲੋਕਾਂ ਤੱਕ ਜਰੂਰ ਪਹੁੰਚਾ ਦੇਣਾ ਮੇਰੀ ਬੇਨਤੀ ਹੈ ਸਾਰੇ ਭਰਾਵਾਂ ਨੂੰ ਕਿ ਮੈਂ ਹਰ ਭਾਈ ਜੀ ਦੀ ਵੀ ਗੱਲ ਦਾ ਜਵਾਬ ਦੇਣਾ ਹੈ ਹੋਰ ਵੀ ਕੋਈ ਮੈਨੂੰ ਸਵਾਲ ਜਵਾਬ ਜਿਹੜਾ ਪੁੱਛ ਸਕਦਾ ਮੈਂ ਬੇਨਤੀ ਹੀ ਕਰਦਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਕੇ ਜਿਹੜਾ ਪਹੁੰਚਾ ਦੇਣਾ ਖਾਸ ਕਰਕੇ ਜਿਹੜੀ ਮੈਂ ਬੇਨਤੀ ਹੈ ਇਹ ਸੋਸ਼ਲ ਮੀਡੀਆ ਤੇ ਨੌਜਵਾਨਾਂ ਦੇ ਚਰਨਾਂ ਦੇ ਵਿੱਚ ਵੀ ਕਰੂੰਗਾ ਜਿੰਨੇ ਵੀ ਜਾਣੇ ਤੁਸੀਂ ਫੇਸਬੁੱਕ ਚਲਾਉਨੇ ਹੋ ਜਿੰਨੇ ਵੀ ਜਾਣੇ ਇੰਸਟਾਗ੍ਰਾਮ ਚਲਾਉਨੇ ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹਣਾ ਤੁਸੀਂ ਇੰਸਟਾਗ੍ਰਾਮ ਚਲਾਉਨੇ ਤਾਂ ਹੈਗੇ ਹੋ ਸਰਕਾਰ ਚਾਹੁੰਦੀ ਹੈ ਕਿ ਤੁਹਾਨੂੰ ਤੁਸੀਂ ਰੀਲਾਂ ਦੇ ਵਿੱਚ ਹੀ ਉਲਝਾ ਕੇ ਰੱਖੀਏ ਸਰਕਾਰ ਚਾਹੁੰਦੀ ਹੈ ਕਿ ਕੋਈ ਤੁਸੀਂ ਮੁੱਦੇ ਦੀ ਗੱਲ ਕਰੋ ਹੀ ਨਾ ਕੋਈ ਨੀਤੀ ਦੀ ਗੱਲ ਕਰੋ ਹੀ ਨਾ ਇਸ ਕਰਕੇ ਮੈਂ ਤੁਹਾਨੂੰ ਜਗਾਉਣ ਲਈ ਇੱਥੇ ਆਇਆ ਮੈਂ ਪਹਿਲਾਂ ਹੀ ਵਕ ਵਕ ਸਮੇਂ ਤੇ ਪਹੁੰਚਦਾ ਰਿਹਾ ਮੈਂ ਜਿਹੜੀ ਤੁਸੀਂ ਬੇਨਤੀ ਕਰਨੀ ਆ ਕਿ ਨੌਜਵਾਨਾਂ ਨੂੰ 13 ਤਰੀਕ ਨੂੰ ਆਪਾਂ ਇੱਕ ਵੱਡਾ ਪ੍ਰੋਗਰਾਮ ਇੱਥੇ ਕਰਨ ਲਈ ਜਾ ਰਹੇ ਹਾਂ 13 ਤਰੀਕ ਨੂੰ ਜਿਹੜਾ ਪ੍ਰੋਗਰਾਮ ਹੈ ਉਸ ਪ੍ਰੋਗਰਾਮ ਦੇ ਵਿੱਚ ਜਿਹੜਾ ਕਿ ਭਾਈ ਗਰਜੀਤ ਸਿੰਘ ਜੀ ਖਾਲਸਾ 13 ਮਹੀਨੇ ਬੈਠਣ ਨੂੰ ਹੋਗੇ ਉਹਨਾਂ ਨੇ ਕੋਈ ਸਖਤ ਤੇ ਤਕੜਾ ਫੈਸਲਾ ਜਿਹੜਾ ਲੈਣਾ ਹੁਣ ਗੱਲ ਆ ਗਈ ਮੁੱਦੇ ਦੀ ਨੌਜਵਾਨੋ ਜਿੰਨੇ ਵੀ ਮੇਰੇ ਪੰਜਾਬ ਵਾਸੀਓ ਤੁਸੀਂ ਇਸ ਭਰਾ ਇਸ ਵੀਡੀਓ ਨੂੰ ਦੇਖ ਰਹੇ ਹੋ ਕਿ ਭਾਈ ਗਰਜੀਤ ਸਿੰਘ ਜੀ ਖਾਲਸਾ ਟਾਵਰ ਤੇ ਬੈਠੇ ਕਿਉਂ ਨਗੇ ਇਹ ਸਭ ਤੋਂ ਵੱਡਾ ਸਵਾਲ ਆ ਲੋਕਾਂ ਦਾ ਕਈ ਲੋਕ ਆਪੂ ਆਪਣੀਆਂ ਬਾਈ ਚਪਕਰਾ ਕੇ ਮੜਾ ਜਵਾਕ ਨੂੰ ਭਰਾ ਬਣ ਕੇ ਕਈ ਲੋਕ ਆਪੂ ਆਪਣੀਆਂ ਮਨ ਘੜਤ ਜਿਹੜੀਆਂ ਗੱਲਾਂ ਬਣਾਉਂਦੇ ਨੇਗੇ ਮਨ ਕਰਤ ਗੱਲਾਂ ਕੀ ਬਣਾਉਂਦੇ ਨੇ ਕਿ ਲੋਕੋ ਮੁੱਦਾ ਕੀ ਆ ਇਸ ਮੁੱਦੇ ਨੂੰ ਤੁਸੀਂ ਸਮਝੋ ਵੀ ਮੁੱਦਾ ਹੈ ਕੀ ਆ ਮੁੱਦਾ ਭਰਾਵੋ ਜਿਹੜੀ ਸਰਕਾਰ ਨੇ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਦੋ ਸਰਕਾਰਾਂ ਜਿਹੇ ਸਮੁੱਦੇ ਤੇ ਉੱਪਰ ਬਣੀਆਂ ਨੇ ਅੱਜ ਉਹਨਾਂ ਨੇ ਕਾਂਗਰਸ ਨੇ ਵੀ ਚੁੱਪ ਧਰੀ ਹੋਈ ਆ ਝਾਰੂ ਨੇ ਵੀ ਚੁੱਪ ਧਰੀ ਹੋਈ ਆ ਬਾਦਲਦਾਲਾ ਨੇ ਵੀ ਚੁੱਪ ਧਰੀ ਹੋਈ ਆ ਚੁੱਪ ਜਿਹੜੇ ਵੱਡੇ ਵੱਡੇ ਜਿਹੜੇ ਪੰਥਿਕ ਕੌਣ ਵਾਲੇ ਜਾਂ ਵੱਡੇ ਵੱਡੇ ਧਾਰਮਿਕ ਆਗੂ ਕੌਣ ਵਾਲੇ ਚੁੱਪ ਉਹਨਾਂ ਨੇ ਵੀ ਧਰੀ ਹੋਈ ਆ ਪੰਜਾਬ ਦੇ ਲੋਕੋ ਮਸਲਾ ਕੀ ਆ ਕਿ ਜਿਹੜੀ ਪੰਜਾਬ ਸਰਕਾਰ ਪੰਜਾਬ ਦਾ ਮੁੱਖ ਮੰਤਰੀ ਰਵਿੰਦ ਕੇਜਰੀ ਵਾਲਾ ਗੱਲ ਕਰਦਾ ਸੀਗਾ ਕਿ ਮੇਰੀ ਸਰਕਾਰ ਬਣਦਿਓ ਮੈਂ 24 ਘੰਟਿਆਂ ਦੇ ਵਿੱਚ ਵਿਆਪਜਨਾ ਇਨਸਾਫ ਦੇਊਗਾ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹੋਈ ਬੇਆਬਦੀ ਲਈ ਕੋਈ ਤਕੜਾ ਕਾਨੂੰਨ ਬਣਾਊਗਾ ਭਾਈ ਗਰਜੀਤ ਸਿੰਘ ਜੀ ਖਾਲਸਾ ਜਿਹੜੇ ਬੈਠੇ ਨੇਗੇ ਕੱਲੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਲਈ ਕਾਨੂੰਨ ਲੈ ਬਣਾਉਣ ਲਈ ਨਹੀਂ ਬੈਠੇ ਉਹ ਹਰ ਇੱਕ ਧਰਮ ਗੀਤਾ ਕੁਰਾਨ ਵੇਦ ਜਿੰਨੇ ਵੀ ਧਰਮ ਨੇ ਉਹਨਾਂ ਲਈ ਉਹ ਚਾਹੁੰਦੇ ਨੇ ਕੋਈ ਤਕੜਾ ਕਾਨੂੰਨ ਪੰਜਾਬ ਦੇ ਵਿੱਚ ਬਣੇ ਕਿਉਂਕਿ ਕੀ ਹੁੰਦਾ ਬੋਟਾਂ ਵੇਲੇ ਜਿਵੇਂ ਅਸੀਂ ਵਕ ਵਕ ਥਾਂ ਮੈਂ ਦੇਖਦੇ ਆ ਕਿ ਪੋਲੀਟਿਕਲ ਲੀਡਰ ਆਪਣੇ ਬੋਟਾਂ ਲੈਣ ਦੇ ਲਈ ਧਾਰਮਿਕ ਲੋਕਾਂ ਨੂੰ ਭੜਕਾਉਂਦੇ ਨੇਗੇ ਵਿਆਵਜਿਆ ਕਰਵਾਉਂਦੇ ਨੇਗੇ ਉਹ ਸ਼ਰਮ ਕਰਵਾਉਂਦੇ ਨੇਗੇ ਇਸ ਕਰਕੇ ਗੁਰੂਗ੍ਰਾਸਾਹ ਮਹਾਰਾਜਾਂ ਬੜੇ ਲੰਮੇ ਸਮੇਂ ਤੋਂ ਵਿਆਪਕੀਆਂ ਹੁੰਦੀਆਂ ਆ ਰਹੀਆਂ ਨੇਗੀਆਂ ਪੰਜਾਬ ਦੇ ਲੋਕ ਤੁਸੀਂ ਕਿੱਥੇ ਸੁੱਤੇ ਪਏ ਹੋ ਤੁਸੀਂ 13 ਘੰਟੇ ਕੱਪੜੇ ਛੱਤ ਦੇ ਉੱਪਰ ਖੜੇ ਹੋ ਕੇ ਦਿਖਾ ਦਿਓ ਮੇਰੀ ਤੁਹਾਡੇ ਚਰਮਾਂ ਚ ਬੇਨਤੀ ਆ ਤੁਸੀਂ 13 ਘੰਟੇ ਆਪਣੀ ਛੱਤ ਦੇ ਉੱਪਰ ਖੜਕੇ ਦਿਖਾ ਦਿਓ 13 ਮਹੀਨੇ 400 ਫੁੱਟ ਉੱਪਰ ਟਾਵਰ ਦੇ ਉੱਪਰ ਬੈਠਿਆ ਨੂੰ ਪਾਈ ਗੁਰਜੀਤ ਸਿੰਘ ਖਾਸਾ ਨੂੰ 13 ਮਹੀਨੇ ਹੋ ਚੁੱਕੇ ਨੇ 13 ਮਹੀਨੇ ਇੱਕ ਦਿਨ ਵੀ ਇੱਕ ਘੰਟਾ ਵੀ ਇੱਕ ਮਿੰਟ ਵੀ ਥੱਲੇ ਉਤਰੇ ਹੋਣ ਠੰਡ ਗਰਮੀ ਅਤ ਦੀ ਉਸ ਗਰਮੀ ਦੇ ਵਿੱਚ ਬੈਠੇ ਨੇਗੇ ਇਹ ਮੁੱਦਾ ਕੀ ਆ ਮੈਨੂੰ ਮੁੱਦਾ ਦੱਸੋ ਵੀ ਜੇਕਰ ਮੁੱਦੇ ਦੀ ਗੱਲ ਨਹੀਂ ਹੈਗੀ ਜੇ ਤੁਹਾਡੇ ਮੁੱਦੇ ਦੀ ਗੱਲ ਨਹੀਂ ਹੈਗੀ ਤੁਸੀਂ ਰੋਜ਼ ਆਪਾਂ ਰੋਜ਼ ਗੁਰੂਗ੍ਰਾਂ ਤੋਂ ਮਾਰੇ ਦੀ ਬਿਆਰ ਦੀ ਲੀਡਰਾਂ ਦੇ ਮੋਹ ਚ ਸਵਾਲ ਸੁਣਦੇ ਆ ਗੱਲਾਂ ਸੁਣਦੇ ਆ ਕੀ ਇਹ ਪੰਜਾਬ ਦੇ ਵਿੱਚ ਡਰਾਮਾ ਹੋ ਰਿਹਾ ਕਦੋਂ ਤੁਸੀਂ ਲੋਕ ਕਿੱਥੇ ਲੋਕੋ ਤੁਸੀਂ ਕਿੱਥੇ ਸੁੱਤੇ ਪਏ ਹੋ ਮੈਂ ਹੀ ਬੇਨਤੀ ਕਰਦਾ ਵੀ ਜਿਹੜਾ ਇਹ ਮੁੱਦਾ ਹੈ ਇਸ ਮੁੱਦੇ ਤੇ ਤੁਹਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ ਨੌਜਵਾਨਾਂ ਨੂੰ ਇਕੱਠੇ ਹੋਣ ਦੀ ਲੋੜ ਹੈ ਕਿਸਾਨ ਜਿੱਥੇ ਬੰਦੇ ਨੂੰ ਇਕੱਠੇ ਹੋਣ ਦੀ ਲੋੜ ਆ ਸਿੱਖ ਜਿੱਥੇ ਬੰਦੇ ਨੂੰ ਇਕੱਠੇ ਹੋਣ ਦੀ ਲੋੜ ਆ ਹਿੰਦੂ ਜਿੰਨੀਆਂ ਵੀ ਧਾਰਮਿਕ ਜਥੇਬੰਦੀਆਂ ਉਹਨਾਂ ਨੂੰ ਇਕੱਠੇ ਹੋਣ ਦੀ ਲੋੜ ਆ ਮੁਸਲਮਾਨ ਜਿੱਥੇ ਬੰਦੇ ਨੂੰ ਇਕੱਠੇ ਹੋਣ ਦੀ ਲੋੜ ਆ ਸਭ ਨੂੰ ਇਸ ਸਮੇਂ ਇਕੱਠੇ ਹੋਣ ਦੀ ਲੋੜ ਆ ਇਕੱਠੇ ਹੋ ਕੇ ਵੱਡਾ ਅੰਦੋਲਨ ਵਿੜਨ ਦੀ ਜ਼ਰੂਰਤ ਹੈ ਇਹ ਸਰਕਾਰਾਂ ਉਹਨਾਂ ਟਾਈਮ ਸੁੱਤੀਆਂ ਪਈਆਂ ਉਹਨਾਂ ਟਾਈਮ ਨਹੀਂ ਜਾਗਦੀਆਂ ਜਿੰਨਾ ਟਾਈਮ ਇਹ ਕੋਈ ਇਹਨਾਂ ਦੇ ਕੋਲੇ ਕੋਈ ਤਕੜਾ ਐਕਸ਼ਨ ਨਹੀਂ ਕਰਦੇ ਤਕੜਾ ਵੱਡਾ ਕੋਈ ਅੰਦੋਲਨ ਨਹੀਂ ਕਰਦੇ ਭਰਾਵੋ 13 ਤਰੀਕ ਨੂੰ ਵੱਡਾ ਪ੍ਰੋਗਰਾਮ ਕਰਨ ਲਈ ਜਾ ਰਹੇ ਹਾਂ ਇਸ ਕਰਕੇ ਬੇਨਤੀ ਕਰਦੇ ਆਂ ਜਿਹੜੇ ਲੋਕ ਹਜੇ ਵੀ ਇਹ ਗੱਲ ਕਹਿੰਦੇ ਨੇਗੇ ਕਿ ਇਹ ਮੁੱਦਾ ਹੀ ਨਹੀਂ ਹੈ ਕੋਈ ਕਿਉਂਕਿ ਲੋਕ ਕੰਮ ਛਾੜ ਦਿੰਦੇ ਨੇ ਇਸ ਮੁੱਦੇ ਦੇ ਨਾਂ ਉਨੂੰ ਸੋਨੂੰ ਮੈਂ ਤੁਹਾਨੂੰ ਮੈਂ ਯਾਦ ਕਰਾਉਣਾ ਚਾਹਣਾ ਕਿ ਪਿਛਲੇ ਸਮੇਂ ਦੇ ਵਿੱਚ ਸਰਕਾਰ ਨੇ ਸਪੈਸ਼ਲ ਵਿਧਾਨ ਸਭਾ ਸੈਸ਼ਨ ਇਸ ਮੁੱਦੇ ਤੇ ਬੁਲਾਇਆ ਫਿਰ ਕਿੱਥੇ ਸੋਂਗੇ ਰਪਾ ਆਪਣੇ ਜਿਹੜੇ ਬਰਾਜੇ ਬਣੰਗ ਵਰਗੇ ਪ੍ਰਤਾਪ ਬਾਜੇ ਵਰਗੇ ਜਿਹੜੇ ਤਖੜਕੜ ਗੱਲਾਂ ਕਰਦੇ ਸੀ ਉਹ ਇੱਥੇ ਆ ਕੇ ਇੱਕ ਵਾਰੀ ਕਾਂਗਰਸ ਦੀ ਗੱਲ ਕਰ ਲੈ ਬਾਦਲ ਦਲ ਦੀ ਗੱਲ ਕਰ ਲੈ ਜਾਂ ਭਾਜਪਾ ਦੀ ਕਿਸੇ ਦੀ ਹੋਰ ਦੀ ਗੱਲ ਕਰ ਲੈ ਕਿਉਂਕਿ ਸੱਤਾ ਦੇ ਵਿੱਚ ਤਾਂ ਝਾੜੂ ਆ ਝਾੜੂ ਦਾ ਕੋਈ ਮਸਲਾ ਹੱਲ ਕਰਨਾ ਨਹੀਂ ਪਰ ਜਿਹੜੇ ਵਿਧਾਨ ਸਭਾ ਦੇ ਵਿੱਚ ਖੜਕੇ ਵੱਡਿਆ ਵੱਡਿਆ ਗੱਲਾਂ ਕਰਦੇ ਸੀ ਉਹ ਕਿੱਥੇ ਗਏ ਉਹ ਇੱਥੇ ਇੱਕ ਦਿਨ ਆਏ ਵੀ ਨਹੀਂ ਵਿਧਾਨ ਸਭਾ ਸੈਸ਼ਨ ਚੱਲਿਆ ਕਿੱਦੇ ਕਰਕੇ ਸਭ ਤੋਂ ਵੱਡਾ ਦਾ ਸਵਾਲ ਇਹ ਆ ਵੀ ਪਿਛਲੇ ਲੰਮੇ ਸਮੇਂ ਤੋਂ ਸਾਢੇ 3 ਸਾਲ ਹੋ ਗਏ ਸਰਕਾਰ ਬਣੀ ਨੂੰ ਸਾਢੇ 3 ਸਾਲ ਹੋ ਗਏ ਸੀਗੇ ਕੁਝ ਮਹੀਨੇ ਪਹਿਲਾਂ ਚੱਲਿਆ ਹੁਣ 4 ਸਾਲ ਹੋਣੇ ਨਾਲ ਨੇ ਸਰਕਾਰ ਬਣੀ ਨੂੰ ਵੀ ਭਾਈ ਜਿਹੜਾ ਵਿਧਾਨ ਸਭਾ ਸੈਸ਼ਨ 'ਚ ਉਹ ਭਾਈ ਗਰਜੀਤ ਸਿੰਘ ਨੇ ਖਾਲਸਾ ਦੇ ਅੰਦੋਲਨ ਕਰਕੇ ਵਿਧਾਨ ਸਭਾ ਦੇ ਵਿੱਚ ਇਹ ਗੱਲ ਹੋਈ ਉਹਦੇ ਵਿੱਚ ਸਪੈਸ਼ਲ ਤਾਜ ਜਿਹੜੀ ਕਿ ਮੰਗ ਰੱਖੀ ਗਈ ਤਾਜ ਜਿਹੜੀ ਕੁਸਮਤੇ ਦੀ ਗੱਲ ਕੀਤੀ ਗਈ ਉਹ ਤੁਸੀਂ ਕਿੱਥੇ ਸੋਂਗੇ 6 ਮਹੀਨਿਆਂ ਦੀ ਜਿਹੜੀ ਕਮੇਟੀ ਬਣਾ ਕੇ ਭਾਈ ਗਰਜੀਤ ਸਿੰਘ ਜੀ ਖਾਲਸਾ ਨੂੰ ਜਦੋਂ ਜਦ ਸਵਾਲ ਕਰਦੇ ਉਹਨਾਂ ਨੂੰ ਪਤਾ ਵੀ 6 ਮਹੀਨਿਆਂ ਪਹਿਲਾਂ ਨੇ ਕਮੇਟੀਆਂ ਬਣੀਆਂ ਕਮੇਟੀਆਂ ਬਣਾਉਣ ਨਾਲ ਮਸਲੇ ਹੱਲ ਨਹੀਂ ਹੁੰਦੇ ਇਸ ਕਰਕੇ ਲੋਕੋ ਜੇ ਮਸਲੇ ਨੂੰ ਹੱਲ ਕਰਵਾਉਣਾ ਚਾਹਣਿਓ ਜੇ ਚਾਹਣਿਓ ਵੀ ਸਾਡੇ ਗੁਰੂ ਦੀ ਵਿਆਪਦੀ ਨਾ ਹੋਵੇ ਚਾਹਣਿਓ ਸਾਡੇ ਜਿੰਨੇ ਵੀ ਧਾਰਮਿਕ ਸਥਾਨ ਨੇ ਉਹਨਾਂ ਦੀ ਵਿਆਪਦੀ ਨਾ ਹੋਵੇ ਤਾਂ ਭਰਾਵੋ ਇਹ ਸਰਕਾਰ ਨੂੰ ਅੰਨੀ ਬੋਲੀ ਨੂੰ ਜਗਾਉਣਾ ਪੈਣਾ ਤੇ ਤਕੜੇ ਹੋ ਕੇ ਜਿਹੜਾ ਇੱਥੇ ਕੱਟ ਕਰਕੇ ਅਗਲੀਆਂ ਰਣਨੀਤੀਆਂ ਲਿਕਣੀਆਂ ਪੈਣੀਆਂ ਨੇਗੀਆਂ ਇਸ ਕਰਕੇ ਬੇਨਤੀ ਕਰਦਿਆਂ ਇਹ ਸਾਰੇ ਮੈਨੂੰ ਸਵਾਲ ਦਾ ਜਵਾਬ ਦਿਓ ਵਿਧਾਨ ਸਭਾ ਸੈਸ਼ਨ ਬੁਲਾਇਆ ਪਹਿਲਾ ਬੋਟਾ ਲੈਣ ਤੋਂ ਪਹਿਲਾਂ ਜਦੋਂ ਸੱਤਾ ਦੇ ਵਿੱਚ ਸਰਕਾਰ ਆਈ ਹੈ ਸਭ ਤੋਂ ਪਹਿਲਾਂ ਸਭ ਤੋਂ ਮੁੱਖ ਗੱਲ ਚਾਰ ਦੇ ਚੰਨ ਤਿੰਨ ਚਾਰ ਗੱਲਾਂ ਹੁੰਦੀ ਸਨ ਪਹਿਲੀ ਗੱਲ ਹੀ ਸੀਗੀ ਕਿ ਅਸੀਂ 24 ਘੰਟੇ ਦੀ ਗੁਰੂਗਰਾਸਾ ਮਾਰੇ ਦੀ ਵਿਵਗ ਦੇ ਨਿصاف ਦਿਵਾਵਾਂਗੇ ਅਸੀਂ ਆਏ ਕਰਾਂਗੇ ਜੋ ਕਰਾਂਗੇ ਪਰ ਭਰਾਵੋ 4 ਸਾਲ ਹੋ ਗਏ ਸਰਕਾਰ ਬਣੀ ਨੂੰ ਇਸ ਕਰਕੇ ਮੈਂ ਜਦ ਤਾ ਮੈਨੂੰ ਪੰਜਾਬ ਦੇ ਲੋਕ ਇਹ ਚੀਜ਼ ਆ ਕੇ ਦੱਸਣ ਜਾ ਪਰ ਤੂੰ ਸੱਤੇ ਕਿੱਥੇ ਪਿਆ ਉਹ ਮੁੱਦੇ ਦੀ ਗੱਲ ਹੈ ਨਹੀਂ ਨੀਤੀ ਦੀ ਗੱਲ ਹੈ ਨਹੀਂ ਇਹ ਮੁੱਦਾ ਨਹੀਂ ਹੈਗਾ ਇਸ ਕਰਕੇ ਮੈਂ ਜਿੰਨੇ ਵੀ ਸੋਸ਼ਲ ਮੀਡੀਆ ਤੇ ਇਸ ਵੀਡੀਓ ਨੂੰ ਲੋਕਾਂ ਤੱਕ ਪਹੁੰਚਾਉਣਾ ਜਿੰਨੇ ਵੀ ਸੋਸ਼ਲ ਮੀਡੀਆ ਚਲਾਉਂਦੇ ਨੇਗੇ ਕਿਉਂਕਿ ਮੈਂ ਇੱਕ ਚੀਜ਼ ਦੇਖੀ ਹੈ ਜੇਕਰ ਮੀਡੀਆ ਮੀਡੀਆ ਛੱਡੋ ਚੋ ਮੀਡੀਆ ਦੇ ਆਪ ਨੂੰ ਆਪਣੇ ਮਜਬੂਰੀਆਂ ਹੋ ਸਕਦੇ ਨੇ ਮੈਨੂੰ ਸਭ ਪਤਾ ਮੈਂ ਗੱਲਾਂ ਨਹੀਂ ਬੋਲਣਾ ਚਾਹੁੰਦਾ ਫਿਰ ਕਹਿੰਦੇ ਨੇ ਭਾਣਾ ਸਿੱਧੂ ਇਹ ਕਹਿੰਦਾ ਮੀਡੀਆ ਪਕਾਊਗਾ ਮੈਂ ਉਹ ਗੱਲ ਨਹੀਂ ਕਹਿਣਾ ਚਾਹੁੰਦਾ ਮੀਡੀਆ ਨੂੰ ਸਭ ਨੂੰ ਪਤਾ ਕਿ ਸਰਕਾਰ ਅੰਡਰ ਹੈ ਪਰ ਜਿਹੜੇ ਆਪੋ ਆਪਣੇ ਤੁਸੀਂ ਇੰਨੇ ਫੋਲੋਅਰ ਚੱਕੀ ਫਿਰਦੇ ਹੋ ਫੇਸਬੁਕਾਂ ਦੇ ਪੇਜ ਬਣਾਏ ਨੇਗੇ ਸਾਰਾਂ ਕੋਲੇ ਫੋਨ ਆ ਤੁਸੀਂ ਆਪੋ ਆਪਣੇ ਫੋਨਾਂ ਦੇ ਵਿੱਚ ਇਸ ਵੀਡੀਓ ਨੂੰ ਪਹੁੰਚਾਓ ਕਿ ਭਾਈ 13 ਮਹੀਨੇ ਇੱਕ ਬੰਦਾ ਐਡੀ ਵੱਡੀ ਕੁਰਬਾਨੀ ਦੇ ਰਿਹਾ ਉਹ ਕੀ ਚਾਹ ਰਿਹਾ ਉਹ ਕੀ ਕਹਿ ਰਿਹਾ ਉਹ ਇਹੀ ਗੱਲ ਕਹਿ ਰਿਹਾ ਕਿ ਭਾਈ ਇਹ ਜਿਹੜੀਆਂ ਹੋ ਰਹੀਆਂ ਬੇਅਬਦੀਆਂ ਰੁਕਣ ਜਿਹੜਾ ਇਹਨਾਂ ਨੇ ਵੋਟਾਂ ਦੇ ਵਿੱਚ ਵਾਅਦੇ ਕਰੇ ਸੀ ਉਹ ਵਾਅਦੇ ਪੂਰੇ ਕਰਨ ਉਹ ਭਾਈ ਸਾਹਿਬ ਉਸ ਉਸ ਦੀ ਮੰਗ ਹੈ ਜੇ ਦੱਸੋ ਵੀ ਜਿਹੜੇ ਨਰੇ ਤੇ एवरी ਬਾਲ ਦੇ ਭਗਮਤਵਾਨ ਨੇ ਕੱਲੇ-ਕੱਲੇ ਬੰਦਿਆਂ ਨੇ ਇਹਨਾਂ ਦੇ ਐਮਐਲਏ ਨੇ ਨਹੀਂ ਵੋਟਾਂ ਦੇ ਪਹਿਲਾਂ ਵਾਦਾ ਕਰਿਆ ਸੀਗਾ ਇਹ ਮੁੱਖ ਮੰਗੋ ਤਾਂ ਇਹ ਸੀ ਕਿ ਵੋਟਾਂ ਲੈਣੇ ਲਈ ਹੁਣ ਤਾਂ ਕੋਈ ਮੰਗ ਨਹੀਂ ਸੀ ਆ ਹੁਣ ਫੇਰ ਸਾਲ ਰਹਿ ਗਿਆ ਹੁਣ ਫੇਰ ਜਿਹੜੀ ਕੇ ਮੁੱਖ ਮੁੱਦਾ ਹੀ ਹੋਊਗਾ ਉਹ ਦੂਜੀ ਜਿਹੜਾ ਕੋਈ ਹੋਰ ਉੱਥੇ ਆਊਗਾ ਉੱਥੇ ਉਹ ਉਹਨਾਂ ਨੇ ਵੀ ਆ ਕੇ ਹੀ ਗੱਲਾਂ ਕਰਨੀਆਂ ਲੱਗੀਆਂ ਅਸੀਂ ਗੁਰੂ ਗ੍ਰੰਥ ਸਾਹਿਬਹਾਰਾ ਦੀ ਬੇਅਦਲੀ ਕਾਨੂੰਨ ਬਣਾਵਾਂਗੇ ਅਸੀਂ ਅਸੀਂ ਧਾਰਮਿਕ ਗ੍ਰੰਥਾਂ ਲਈ ਕਾਨੂੰਨ ਬਣਾਵਾਂਗੇ ਅਸੀਂ ਸਖਤ ਸਜ਼ਾਾਂ ਦੇਵਾਂਗੇ ਭਰਾਵੋ ਵੋਟਾਂ ਲੈਣ ਵੇਲੇ ਗੱਲਾਂ ਹੁੰਦੀਆਂ ਨੇਗੀਆਂ ਪਰ ਇੱਥੇ ਅਗਲਾ ਸਵਾਲ ਤਾਂ ਇਹੀ ਆ ਕਿ ਅਸੀਂ 350 ਸਾਲਾ ਬਣਾ ਰਹੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦਾ ਸੱਚੇ ਪਾਤਸ਼ਾਹ ਦਾ ਆਪਾਂ ਉੱਥੇ ਅਨੰਦਪੁਰ ਸਾਹਿਬ ਦੇ ਵਿੱਚ ਵੀ ਕਹਿੰਦੇ ਨੇ ਕਿ ਅਸੀਂ ਉੱਥੇ ਇੱਕ ਸੈਸ਼ਨ ਚਲਾਉਣਾ ਹੈ ਉੱਥੇ ਕਹਿ ਰਹੇ ਨੇ ਸਰਕਾਰ ਕੇ ਸੈਸ਼ਨ ਚਲਾਉਣਾ 24 ਨਵੰਬਰ 24 ਨਵੰਬਰ ਨੂੰ ਕਹਿੰਦੇ ਸੈਸ਼ਨ ਬੁਲਾਇਆ ਜਿਹੜੀ ਸਰਕਾਰ ਇਹ ਗੱਲ ਕਰਦੇ 24 ਨਵੰਬਰ ਨੂੰ ਸੈਸ਼ਨ ਬੁਲਾਇਆ ਉਹ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੀ ਬਾਣੀ ਕੀ ਕਹਿੰਦੀ ਆ ਸ਼ਲੋਕ ਮਹਲਾ 9ਵਾਂ ਕੀ ਕਹਿੰਦਾ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੀ ਬਾਣੀ ਕੀ ਕਹਿੰਦੀ ਆ ਜੇਕਰ ਤੁਸੀਂ ਇਸ ਦਿਹਾੜੇ ਦੇ ਉੱਪਰ ਗੁਰੂ ਤੇਗ ਬਹਾਦਰ ਨੂੰ ਸਮਰਪਿਤ ਹੋਣਾ ਜੇਕਰ ਚੋਣੇ ਉਹਨਾਂ ਦੀ ਬਸੇ ਅਸੀਂ ਕੁਛ ਨਾ ਕੁਛ ਕਰਨਾ ਜੇ ਜਦੋਂ ਵੀ ਡਰਾਮੇ ਕਰ ਰਹੇ ਹੋ ਕਿਉਂਕਿ ਹਰੇਕ ਸ਼ਹਿਰ ਦੇ ਵਿੱਚ ਵੱਡੇ ਵੱਡੇ ਬੋਰਡ ਕਢਾ ਕੇ ਪੰਜਾਬ ਸਰਕਾਰ ਨੇ ਲਾਤੇ ਜਿਹਦੇ ਉੱਪਰ ਆម ਮੁੱਖ ਮੰਤਰੀ ਦੀ ਫੋਟੋ ਆ ਕਿ ਸਾਡੇ 350 ਸਾਲਾ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਮਨਾ ਰਹੇ ਆ ਉਹ ਤੁਸੀਂ ਦਿਹਾੜਾ ਨਹੀਂ ਤੁਸੀਂ ਮਨਾ ਰਹੇ ਤੁਸੀਂ ਡਰਾਮਾ ਕਰ ਰਹੇ ਹੋ ਲੋਕਾਂ ਨੂੰ ਵੋਟਾਂ ਲੈਣ ਦੇ ਲਈ ਆਪਣੀਆਂ ਮਸ਼ਹੂਰੀਆਂ ਕਰ ਰਹੇ ਹੋ ਉਹ ਤੁਸੀਂ ਮਸ਼ਹੂਰੀਆਂ ਕਰ ਰਹੇ ਹੋ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਗੱਲ ਕਰੀਏ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਧੰਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੱਚੇ ਪਾਤਸ਼ਾਹ ਜਿਹੜੀ ਸੰਪੂਰਨ ਬਾਣੀ ਆ ਜਿਹੜਾ ਸੰਪੂਰਨ ਗ੍ਰੰਥ ਆ ਉਹ ਤਖਤ ਸ੍ਰੀ ਦਮਦਮਾ ਬੈਠ ਕੇ ਜਿਹੜੀ ਉਹਦੀ ਰਚਨਾ ਕੀਤੀ ਬਾਬਾ ਦੀਪ ਸਿੰਘ ਤੇ ਭਾਈ ਮਨੀ ਸਿੰਘ ਤੋਂ ਕਰਵਾਈ ਜਿਹੜਾ ਕਿ ਅੱਜ ਵੀ ਤਖਤਾਂ ਦੇ ਉੱਪਰ ਜਿਹੜੀ ਉਹਨਾਂ ਦੇ ਹੱਥ ਲਿਖਤਾ ਬਾਬਾ ਦੀਪ ਸਿੰਘ ਤੇ ਭਾਈ ਬਾਬਾ ਦੀਪ ਸਿੰਘ ਤੇ ਭਾਈ ਮਨੀ ਸਿੰਘ ਦੇ ਸਹੁਤ ਨੇਗੀਆਂ ਉਸ ਗੁਰੂ ਨੂੰ ਗੁਰਤਾ ਗੱਦੀ ਦਿੱਤੀ ਪਰ ਉਹ ਜਿਹੜਾ ਅੱਜ ਸਾਡਾ ਸਿੱਖਾਂ ਦਾ ਜਿਹੜਾ ਗੁਰੂ ਆ ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੱਲ ਕਰਾਂ ਉਹ ਗੁਰੂ ਹੈ ਉਸ ਤੋਂ ਉਲਾਪ ਤਾਂ ਸਾਡਾ ਕੋਈ ਗੁਰੂ ਹੈ ਨਹੀਂ ਤੁਸੀਂ ਇਹ ਦੱਸੋ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਅਸੀਂ ਦੀਦੜਾ ਮਣਾ ਰਹੇ ਹਾਂ ਇਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ 10ਵੇਂ ਗੁਰੂ ਬਣੇ ਤੇ 11ਵੇਂ ਗੁਰੂ ਸਿੱਖਾਂ ਦਾ ਕੌਣ ਅੱਜ ਮੌਜੂਦਾ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ ਜੇਕਰ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਵਿਆਪ ਦੇਣ ਸਾਫ ਨਹੀਂ ਦੇ ਸਕਦੇ ਤਾਂ ਤੁਹਾਨੂੰ ਕੋਈ ਹੱਕ ਨਹੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਅਸੀਂ ਦੀਦੜਾ ਮਣਾਉਣ ਦਾ ਕੋਈ ਹੱਕ ਸੱਚੀ ਦੱਸ ਸੱਚਦਾ ਇਹੀ ਆ ਕਿ ਤੁਸੀਂ ਗੁਰੂ ਦੀ ਆਪਣੇ ਅਨਸਾਫ਼ ਦਿਓ ਤੇ ਉਹਦੇ ਲਈ ਸਖਤ ਕਾਨੂੰਨ ਬਣਾਓ ਤੁਸੀਂ ਵਿਧਾਨ ਸਭਾ ਸ਼ਾਸਨ ਬੁਲਾ ਕੇ ਡਰਾਮਾ ਕਰ ਲਿਆ ਅੱਜ ਭਾਈ ਸਾਹਿਬ ਉੱਥੇ ਬੈਠੇ ਨੇ ਕਿ ਉਸ ਕਾਊਰ ਦੇ ਉੱਪਰ ਬੈਠੇ ਨੇਗੇ ਤੁਸੀਂ ਤੁਸੀਂ ਉਸ ਦੇ ਉੱਪਰ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਤੁਸੀਂ ਕੋਈ ਗੱਲ ਕਰਨ ਨੂੰ ਤਿਆਰ ਨਹੀਂ ਮੈਂ ਤੇ ਸਮਾਣੇ ਦੇ ਵਿੱਚ ਦੇਖਦਾ ਲੋਕ ਆਪੂ ਆਪਣਾ ਖਾਈ ਪੀ ਜਾਂਦੇ ਨੇ ਕਿ ਕਿਸੇ ਨੂੰ ਕੋਈ ਪਰਵਾਹ ਨਹੀਂ ਹੈਗੀ ਉਹ ਯਾਰ ਤੁਸੀਂ ਜਿਹੜੇ ਗੁਰੂ ਨੂੰ ਜਾ ਕੇ ਮੱਥਾ ਟੇਕ ਰਹੇ ਹੋ ਉਹ ਗੁਰੂ ਕੀ ਕਹਿ ਰਿਹਾ ਉਹ ਗੁਰੂ ਜਿਆ ਕਿੰਨੇ ਅਸੀਂ ਪੁਰਾਣਾ ਇਤਿਹਾਸ ਪੜਦੇ ਆ ਕਿੰਨੇ ਜੰਗਾ ਜੁੱਧਾਂ ਹੋਈਆਂ ਜਿਹਦੇ ਵਿੱਚ ਗੁਰੂ ਦੀ ਇਨਸਾਫ ਤੇ ਲਈ ਜਾਂ ਗੁਰੂ ਦੀ ਰੱਖਿਆ ਦੇ ਲਈ ਪਹਿਲਾ ਸੰਗਨ ਅਸੀਂ ਦੀਆਂ ਦਿੱਤੀਆਂ ਇਸ ਕਰਕੇ ਮੈਂ ਬੇਨਤੀ ਕਰਦਾ ਜੇਕਰ ਅੰਨੀ ਬੋਲੀ ਸਰਕਾਰ ਨੂੰ ਜਗਾਉਣਾ ਤਾਂ ਪੰਜਾਬ ਦੇ ਨੌਜਵਾਨ ਪੰਜਾਬ ਦੇ ਲੋਕ ਸਾਰੀਆਂ ਜਿਹੜੀਆਂ ਥੱਕ-ਬੱਕ ਤਰ੍ਹਾਂ ਨਿਕਲ ਕੇ ਆਉਣ ਭਾਈ ਗੁਰਜੀਤ ਸਿੰਘ ਖਾਲਸਾ ਵਾਲਾ ਨਾ ਦੇਖੋ ਉਹਨਾਂ ਵੱਲ ਨਾ ਦੇਖੋ ਉਹਨਾਂ ਦਾ ਮੁੱਦਾ ਦੇਖੋ ਉਹਨਾਂ ਦਾ ਏਜੰਡਾ ਦੇਖੋ ਕੀ ਹੈ ਉਹ ਬੈਠੇ ਕਿਤੇ ਲਈ ਨੇਗੇ ਉਹ ਆਪਣੇ ਲਿੱਜੇ ਲਈ ਬੈਠੇ ਨੇਗੇ ਮੈਂ ਹੀ ਬਾਰ-ਬਾਰ ਤੁਹਾਨੂੰ ਲੋਕਾਂ ਨੂੰ ਗੱਲ ਕਹਿਣਾ ਚਾਹਣਾ ਵੀ ਆਪਾਂ 13 ਘੰਟੇ ਨਹੀਂ ਆਪਾਂ ਇੱਕ 7 ਦੇ ਬੜ ਸਕਦੇ 13 ਮਹੀਨੇ ਹੋ ਗਏ ਉਹਨਾਂ ਨੂੰ ਬੈਠਿਆ ਨੂੰ ਸਾਲ ਤੋਂ ਉੱਪਰ ਹੋ ਗਿਆ ਉਹ 400 ਫੁੱਟ ਉੱਪਰ ਟਾਵਰ ਦੇ ਉੱਪਰ ਬੈਠਣ ਉਹ ਦੇਖੋ ਉੱਥੇ ਕਿੰਨਾ ਮੀਂਹ ਨਹਿਰੀ ਗਰਮੀ ਸਰਦੀ ਸਭ ਕੁਝ ਨੂੰ ਉਹ ਸਹ ਰਹੇ ਨੇਗੇ ਪਰ ਇੱਕ ਮੈਂ ਤੁਹਾਨੂੰ ਗੱਲ ਲੋਕਾਂ ਨੂੰ ਦੱਸਦਾ ਸਮੇ ਦਾ ਇਤਿਹਾਸ ਪੜ ਲਿਓ ਸਮੇ ਦਾ ਇਤਿਹਾਸ ਪੜ ਲਿਓ ਕਈ ਲੋਕ ਇਸ ਚੀਜ਼ ਨੂੰ ਨਾ ਮਜ਼ਾਕ ਦੇ ਵਿੱਚ ਲੈ ਰਹੇ ਨੇ ਕਈ ਲੋਕ ਹੀ ਕਹਿੰਦੇ ਬੱਠਾ ਬੱਠਾ ਰੰਦੇ ਪਰ ਸਮੇ ਦਾ ਇਤਿਹਾਸ ਪੜ ਲਿਓ ਇਸ ਸਮੇਂ ਦੇ ਵਿੱਚ ਜੋ ਜੋ ਇਹ ਦੁਨੀਆ ਸਾਜੀ ਆ ਪ੍ਰਮਾਤਮਾ ਨੇ ਉਦੋਂ ਭਰਾਵੋ ਹਰ ਇੱਕ ਸਹ ਹੁਣ ਗੁਰੂ ਨਾਨਕ ਦੇ ਪਾਤਸ਼ਾਹ ਮਹਾਰਾਜ ਆਪਾਂ ਪ੍ਰਕਾਸ਼ ਦਿਹਾੜਾ ਮਨਾ ਰਹੇ ਨਾ ਗੁਰੂ ਨਾਨਕ ਦੇ ਪਾਤਸ਼ਾਹ ਮਹਾਰਾਜ ਨੂੰ ਵੀ ਵੱਖ-ਵੱਖ ਲੋਕਾਂ ਨੇ ਨਾਮ ਅਤੇ ਕਹਿ ਕੇ ਉਹਨਾਂ ਨੂੰ ਜਿਹੜਾ ਉਹਨਾਂ ਦਾ ਭੰਦੀ ਪ੍ਰਚਾਰ ਕੀਤਾ ਸੀ ਪਰ ਸੱਚੇ ਪਾਤਸ਼ਾਹ ਗੁਰੂ ਨਾਨਕ ਦੇ ਪਾਤਸ਼ਾਹ ਮਹਾਰਾਜ ਨੂੰ ਉਦੋਂ ਵੀ ਲੋਕਾਂ ਨੇ ਨਹੀਂ ਸਮਝਿਆ ਸੀਗਾ ਲੜਨਾ ਲੋਕ ਬੜੇ ਥੋੜੇ ਹੁੰਦੇ ਨੇਗੇ ਜਿਕਾਉਣਾ ਲੋਕ ਬੜੇ ਥੋੜੇ ਹੁੰਦੇ ਨੇਗੇ ਇਸ ਕਰਕੇ ਸਾਡਾ ਗੁਰੂ ਨਾਨਕ ਦੇ ਪਾਤਸ਼ਾਹ ਮਹਾਰਾਜ ਦਾ ਵੀ ਜੇ ਅਸੀਂ ਅਸੀਂ ਪ੍ਰਕਾਸ਼ ਦਿਹਾੜਾ ਮਨਾਉਣਾ ਹੈ ਤੇ ਪਹਿਲੇ ਗੁਰੂ ਨਾਨਕ ਦੇਵ ਪਾਤਸ਼ਾਹ ਸੀ ਤੇ ਅੱਜ 11ਵੇਂ ਗੁਰੂ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਉਹਨਾਂ ਦੇ ਲਈ ਅਸੀਂ ਸੱਚੀ ਜੇ ਚੌਣਿਆ ਕਿ ਅਸੀਂ ਅਸੀਂ ਆਪਣੀ ਸਰਦਾ ਸਾਡੀ ਸਾਡੀ ਆਸhta ਤਾਂ ਉਹਦੇ ਲਈ ਅਸੀਂ ਕੁਛ ਨਾ ਕੁਛ ਸਾਰੇ ਉੱਠ ਕੇ ਕਰੀਏ ਸਮੇਂ ਅਨੁਸਾਰ ਇਹ ਕੋਈ ਵੀ ਲੋਕ ਹੋਵੇ ਨੇ ਲੜਨ ਵਾਲੇ ਲੋਕ ਬੜੇ ਥੋੜੇ ਹੋਏ ਨੇਗੇ ਤਾਂ ਉਹਨਾਂ ਦਾ ਆਮ ਲੋਕਾਂ ਨੇ ਆਮ ਜਨਤਾ ਨੇ ਮਜ਼ਾਕ ਹੀ ਡਾਇਆ ਪਰ ਕਿਉਂਕਿ ਜਿਹੜਾ ਬੰਦਾ ਕੁਛ ਨਾ ਕੁਛ ਇੱਥੇ ਕਰ ਲਈ ਆਉਂਦਾ ਉਹ ਆਪ ਨੂੰ ਆਪਣਾ ਧਾਰਨ ਕਰਕੇ ਆਉਂਦਾ ਵੀ ਯਾਰ ਮੇਰੀ ਇਹ ਜ਼ਿੰਦਗੀ ਇਹ ਮੇਰੀ ਸੱਚ ਲਈ ਕਰਵਾਣਾ ਹੈ, ਇਨਸਾਨੀਅਤ ਲਈ ਕਰਵਾਣਾ ਹੈ, ਲੋਕਾਂ ਲਈ ਕਰਵਾਣਾ ਹੈ। ਉਹ ਬੰਦਾ ਆਪਣਾ ਆਪ ਧਾਰਨ ਕਰਕੇ ਆਉਂਦਾ ਉਹਨੂੰ ਕੋਈ ਫਰਕ ਨਹੀਂ ਪੈਂਦਾ ਹੁੰਦਾ। ਇਸ ਕਰਕੇ ਫਰਕ ਤੁਹਾਡੇ ਵਰਗੇ ਲੋਕਾਂ ਨੂੰ ਪੈਣਾ ਹੈ ਜਿਹੜੇ ਇਸ ਸਮੇਂ ਜਿਹੜੇ ਦੇਖ ਰਹੇ ਨੇਗੇ, ਦੇਖ ਕੇ ਲੰਘ ਰਹੇ ਨੇਗੇ, ਸੁਣ ਰਹੇ ਨੇਗੇ, ਸੁਣ ਕੇ ਕੋਈ ਅਮਲ ਨਹੀਂ ਕਰ ਰਹੇ ਤਾਂ ਫਰਕ ਉਹਨਾਂ ਲੋਕਾਂ ਨੂੰ ਪੈਣਾ ਹੈ। ਮੇਰੀ ਸਾਰੇ ਧਾਰਮਿਕ ਆਗੂ ਨੂੰ ਬੇਨਤੀ ਹੈ। ਜਿੰਨੇ ਵੀ ਧਾਰਮਿਕ ਆਗੂ ਨੂੰ ਉਹਨਾਂ ਨੂੰ ਬੇਨਤੀ ਕਰਦਾ ਮੈਂ। ਜਾਂ ਮੈਨੂੰ ਇਸ ਚੀਜ਼ ਦਾ ਜਵਾਬ ਦੇ ਦਿਓ ਜਦੋਂ ਤੁਸੀਂ ਕਥਾ ਕਰਦੇ ਹੋ, ਤੁਸੀਂ ਵਿਚਾਰ ਕਰਦੇ ਹੋ। ਮੈਂ ਰੋਜ਼ ਕਥਾ ਸੁਣਦਾ ਮੈਂ ਰੋਜ਼ ਵਿਚਾਰ ਸੁਣਦਾ ਮੈਂ ਰੋਜ਼ ਗੁਰੂ ਗ੍ਰੰਥ ਸਾਹਿਬ ਜੀ ਮਾਰਨ ਨੂੰ ਸਮਰਪਿਤ ਹੋਣਾ ਤੁਸੀਂ ਇਹ ਚੀਜ਼ ਦਾ ਜਵਾਬ ਦੇ ਦਿਓ ਵੀ ਤੁਸੀਂ ਗੁਰੂ ਦੀ ਸਭ ਤੋਂ ਵੱਡੀ ਵਡਿਆਈ ਨਹੀਂ ਕਰਦੇ ਤੁਸੀਂ ਵਡਿਆਈ ਕਰਦੇ ਹੋ ਤੁਸੀਂ ਫਿਰ ਵੀ ਪਰ ਇਸ ਮੁੱਦੇ ਤੇ ਗੱਲ ਕਰਨ ਨੂੰ ਤਿਆਰ ਨਹੀਂ ਹੈਗੇ ਸ੍ਰੀ ਕਾਲ ਤਖਸਾਲ ਦੇ ਜਿਹੇਦਾਰ ਦੇ ਚਰਨਾਂ ਦੇ ਵਿੱਚ ਬੇਨਤੀ ਆ ਸ਼ਰਮਣੀ ਕਮੇਟੀ ਦੇ ਬੇਨਤੀ ਆ ਜਿੰਨੇ ਵੀ ਹੋਰ ਪ੍ਰਚਾਰਕ ਨੇ ਉਹਨਾਂ ਨੇ ਚਰਨਾਂ 'ਚ ਬੇਨਤੀ ਆ ਹਰ ਇੱਕ ਧਰਮ ਹਰ ਇੱਕ ਜਿੰਨੇ ਵੀ ਤੁਸੀਂ ਮੱਜਮਾ ਦੇ ਲੋਕਾਂ ਉਹਨਾਂ ਨੇ ਚਰਨਾਂ ਦੇ ਵਿੱਚ ਬੇਨਤੀ ਆ ਵੀ ਭਾਈ ਇਸ ਮੁੱਦੇ ਦੀ ਗੱਲ ਕਰਨੀ ਬੜੀ ਹੀ ਜ਼ਰੂਰੀ ਆ ਆਓ ਇਕੱਠੇ ਹੋ ਕੇ ਜਿਹੜਾ ਆਪਾਂ ਇਸ ਦਲੀਆ ਪੱਤਿਰਾਂ ਤੇ ਇਕੱਠੇ ਹੋਈਏ ਮੇਰੀ ਹੀ ਸਾਰਿਆਂ ਦੇ ਵਿਚਾਰਨਾਂ ਦੇ ਵਿੱਚ ਬੇਨਤੀ ਆ ਵੀ ਆਪਾਂ ਭਰਾਵੋ ਆਪਾਂ ਇਸ ਜਿਹੜਾ ਕਿ ਇਹਨਾਂ ਨੇ ਸਰਕਾਰਾਂ ਨੇ ਵਾਅਦੇ ਕਰੇ ਸੀਗੇ ਡਰਾਮੇ ਕਰਨੇ ਬਖਾਵੇ ਕਰਨੇ ਕਿਉਂਕਿ ਜੇਕਰ ਅਸੀਂ ਵਿਆਪਦੀਆਂ ਦੀ ਗੱਲ ਕਰਾਈ ਕਰੀਏ ਵੀ ਵਿਆਪਦੀਆਂ ਹੋ ਕਿਉਂ ਰਹੀਆਂ ਨੇ ਕਰਾਹ ਕੌਣ ਰਿਹਾ ਇਹ ਸਰਕਾਰਾਂ ਦੇ ਲੀਡਰ ਕਰਾ ਰਹੇ ਨੇਗੇ ਹੋਰ ਕਰਾਹ ਕੋਈ ਨਹੀਂ ਰਿਹਾ ਤੁਸੀਂ ਇਹ ਚੀਜ਼ ਸਮਝੋ ਵੀ ਇਸ ਮਸਲੇ ਦਾ ਹੱਲ ਕਿਉਂ ਨਹੀਂ ਹੋ ਰਿਹਾ ਇਸ ਮਸਲੇ ਦਾ ਹੱਲ ਇਸ ਕਰਕੇ ਨਹੀਂ ਹੋ ਰਿਹਾ ਕਿਉਂਕਿ ਸੋਨੂੰ ਲੋਕਾਂ ਨੂੰ ਧਰਮਾਂ ਦੇ ਵਿੱਚ ਜਾਤਾ ਪਾਟਾਂ ਦੇ ਵਿੱਚ ਵੰਡ ਕੇ ਰੱਖਣਾ ਤੁਹਾਨੂੰ ਆਫਤ ਦੇ ਵਿੱਚ ਕਾੜ ਕੇ ਰੱਖਣਾ ਇਸ ਕਰਕੇ ਇਸ ਮੁੱਦੇ ਦੀ ਗੱਲਬਾਤ ਨਹੀਂ ਹੋ ਰਹੀ ਇਹ ਲੀਡਰਾਂ ਦਾ ਇੱਕ ਕੰਮ ਹੁੰਦਾ ਹੈ ਵੋਟਾਂ ਵਲੇ ਡਰਾਮਾ ਕਰਨਾ ਤੇ ਵੋਟਾਂ ਵਲੇ ਇੱਕ ਦੱਸਾਂ ਵੀ ਆਹ ਮੁੱਦਾ ਆਇਆ ਕਿ ਉਹ ਮੁੱਦੇ ਦਾ ਮੁੱਦਰਾ ਜੇਕਰ ਉਹਨਾਂ ਨੇ ਹੱਲ ਕਰਤਾ ਫਿਰ ਇਹਨਾਂ ਦੀ ਰਾਜਨੀਤੀ ਖਤਮ ਹੋ ਜੂਗੀ ਇਹਨਾਂ ਦੀ ਜਿਹੜੀ ਇੱਕ ਨੀਤੀਆਂ ਬਸ ਇਹਨਾਂ ਦੇ ਕੋਲੇ ਸਿਰਫ ਲੋਕਾਂ ਨੂੰ ਬੇਕੂਬ ਬਣਾ ਕੇ ਰੱਖਣਾ ਇਸ ਤੋਂ ਇਲਾਵਾ ਹੋਰ ਕੋਈ ਗੱਲ ਨਹੀਂ ਇਸ ਮੁੱਦੇ ਦੇ ਉੱਪਰ ਮੇਰੇ ਨਾਲ ਕੋਈ ਮਰਜ਼ੀ ਬੰਦਾ ਵਿਚਾਰ ਪੇਸ਼ ਕਰ ਲੇ ਸਰਕਾਰ ਦਾ ਗੱਲ ਕਰ ਲੇ ਕੋਈ ਵੀ ਅਫਸਰ ਗੱਲ ਕਰ ਲੇ ਕੋਈ ਵੀ ਕਿਸੇ ਵੀ ਧਰਮ ਵਿੱਚ ਬੰਦਾ ਮੇਰੇ ਨਾਲ ਜਦੋਂ ਮਰਜ਼ੀ ਬੰਦਾ ਗੱਲ ਕਰ ਸਕਦਾ ਇਹ ਸੁੱ ਮੁੱਦੇ ਤੋਂ ਵੱਡਾ ਕੋਈ ਮੁੱਦਾ ਨਹੀਂ ਹੈਗਾ ਇਸ ਮੁੱਦੇ ਤੋਂ ਉੱਪਰ ਕੋਈ ਮੁੱਦਾ ਨਹੀਂ ਹੈਗਾ ਕਿ ਜਿਹੜਾ ਜੇ ਸਰਕਾਰ ਜਿਹੜੇ ਕਰਕੇ ਪਿਛਲੇ ਦੋ ਸਰਕਾਰਾਂ ਬਣੀਆਂ ਹੋਣ ਤੀਜੀ ਸਰਕਾਰ ਦੇ ਵਿੱਚ ਫੇਰ ਇਹ ਹੀ ਡਰਾਮੇਬਾਜ਼ੀ ਹੋਣੀ ਆ ਇਸ ਕਰਕੇ ਇਹ ਸਭ ਤੋਂ ਵੱਡਾ ਜਿਹੜਾ ਮਸਲਾ ਹੱਲ ਕਰਾਉਣ ਵਾਲਾ ਮੈਂ ਸਾਰਿਆਂ ਦੇ ਚਾਰਨਾਂ ਵਿੱਚ ਵਾਰ-ਵਾਰ ਹੀ ਬੇਨਤੀ ਕਰਦਾ ਤੁਸੀਂ ਜਿੰਨੇ ਵੀ ਜਾਣੇ ਇੱਥੇ ਪਹੁੰਚੇ ਹੋ ਤੁਹਾਡਾ ਸਾਰਿਆਂ ਦਾ ਧੰਨਵਾਦ ਕੋਈ ਹੋਰ ਸਵਾਲ ਜਵਾਬ ਕਰਨਾ ਜੀ ਇਹ ਹੀ ਪੁੱਛਣਾ ਸੀ ਵੀ ਕਿ ਤੁਹਾਨੂੰ ਕੀ ਲੱਗਦਾ ਵੀ ਸਰਕਾਰ ਨੇ ਜਦੋਂ ਹੁਣ ਪਿਛਲੀ ਵਾਰੀ ਇਸ ਮੋਰਚੇ ਦੇ ਜਿਹੜੀ ਪ੍ਰਸ਼ਾਸਨ ਨਾਲ ਮੀਟਿੰਗ ਹੁੰਦੀ ਹੈ ਜਿਹੜੀ ਕਮੇਟੀ ਦੀ ਉਸ ਤੋਂ ਬਾਅਦ ਸਰਕਾਰ 6 ਮਹੀਨਿਆਂ ਦਾ ਟਾਈਮ ਦੇ ਦੇਂਦੀ ਹੈ ਤੁਹਾਨੂੰ ਕੀ ਲੱਗਦਾ ਵੀ ਸਰਕਾਰ ਇਹ ਟਾਈਮ ਕਿਉਂ ਨਗਾ ਰਹੀ ਆ ਭਾਈ ਸਾਹਿਬ ਦਾ ਤੱਪ ਦੇਖਣਾ ਚਾਹੁੰਦੀ ਹੈ ਸਰਕਾਰ ਜਾਂ ਫਿਰ ਸਰਕਾਰ ਇਸ ਮੁੱਦੇ ਨੂੰ ਅੱਗੇ ਪਾ ਕੇ ਵੋਟਾਂ ਚ ਇੱਕ ਕਹਿ ਲਿਏ ਕਿ ਆਪਦਾ ਮੁੱਦਾ ਬਣਾ ਕੇ ਪੇਸ਼ ਕਰਨਾ ਚਾਹੁੰਦੀ ਹੈ ਵੀ ਵਰਤਣਾ ਚਾਹੁੰਦੀ ਹੈ ਗੱਲਾਂ ਕਈ ਨੇ ਇੱਕ ਤਰ੍ਹਾਂ ਇਹ ਦੇਖੋ ਇੱਕ ਤਰ੍ਹਾਂ ਇਹ ਲੋਕ ਜੇ ਆਪਾਂ ਗੱਲ ਕਰੀਏ ਇਹਨਾਂ ਦੇ ਵਿੱਚ ਦਿਆ ਦੀ ਕੋਈ ਸਿੱਧੀ ਭਾਵਨਾ ਹੈ ਨਹੀਂ ਜਿਹੜੇ ਵੀ ਪੋਲਿਟੀਕਲ ਬੈਠੇ ਨੇਗੇ ਨਸ਼ੇ ਵਾਲੇ ਡਰਾਮੇਬਾਜ਼ ਤੇ ਇਨਸਾਨੀਅਤ ਤੋਂ ਸਾਰੇ ਪਾਸੇ ਤੋਂ ਗੁਰੂ ਤੋਂ ਸਭ ਤੋਂ ਬੇਮੁਖ ਲੋਕ ਨੇਗੇ ਇੱਕ ਤਾਂ ਇਹਨਾਂ ਨੂੰ ਇਸ ਮੁੱਦੇ ਲਈ ਅਕਲ ਹੀ ਨਹੀਂ ਹੈਗੀ ਵੀ ਇਹ ਮੁੱਦਾ ਕੀ ਆ ਇਹਨਾਂ ਨੇ ਵੋਟਾਂ ਦੇ ਵਿੱਚ ਵਾਅਦੇ ਕਰ ਲਏ ਹਨਾ ਅਗਲੀ ਗੱਲ ਕੀ ਇਹਨਾਂ ਨੂੰ ਆਪਣਾ ਸਵਾਰਥ ਜਿਸ ਗੱਲ ਵਿੱਚ ਉਹਨਾਂ ਨੂੰ ਆਪਣਾ ਸਵਾਰਥ ਆਪਣਾ ਘਰ ਦਿਖਦਾ ਉਹ ਮਸਲਾ ਹੱਲ ਕਰਦੇ ਨੇ ਠੀਕ ਹੈ ਅਗਲੀ ਗੱਲ ਜੇ ਆਪਾਂ ਦੇਖੀ ਵੀ ਇਹਨੂੰ ਇਹਨਾਂ ਨੇ ਅਗਲਾ ਫੇਰ ਵੋਟਾਂ ਦੇ ਵਿੱਚ ਇਸ ਮੁੱਦੇ ਨੂੰ ਲੈ ਕੇ ਇਹਨਾਂ ਨੇ ਵਰਤਣਾ ਸਿੱਖਿਆ ਅੱਜ ਮੈਂ ਅੱਜ ਵੀ ਇੱਕ ਮੈਂ ਇੱਕ ਪੋਲਿਟਿਕਲ ਬੰਦੇ ਦਾ ਬਿਆਨ ਦੇਖ ਰਿਹਾ ਸੀਗਾ ਸਾਰਿਆਂ ਦੇ ਮੈਂ ਬਿਆਨ ਰੋਜ਼ ਦੇਖਦਾ ਹਾਂ ਵੀ ਬਿਆਨ ਰੋਜ਼ ਹੀ ਦੂਜੇ ਤੇ ਜਿਦਾਂ ਆਪਾਂ ਸਾਰੇ ਸਟੇਜਾਂ ਤੋਂ ਸੁਣਦੇ ਹੀ ਆਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੀਵਦੀ ਬਾਰੇ ਜਾਂ ਵੱਖ-ਵੱਖ ਧਰਮਾਂ ਦੇ ਬਾਰੇ ਬਿਆਨ ਆਪਾਂ ਸੁਣਦੇ ਹੀ ਆਂ ਇੱਕ ਤਾਂ ਨੰਬਰ ਇੱਕ ਤਾਂ ਗੱਲ ਇਹਨਾਂ ਨੂੰ ਐਨੇ ਅੱਖ ਲ ਹੀ ਨਹੀਂ ਹੈਗੀ ਇਹ ਸਭ ਤੋਂ ਪਹਿਲੀ ਗੱਲ ਕਰੀਏ ਕਿਉਂਕਿ ਇਹ ਅੰਦਰੋਂ ਐਨੇ ਕਰਾਪਟ ਐਨੇ ਕੁ ਸਵਾਰਥੀ ਲੋਕ ਨੇਗੇ ਇਹ ਬਸ ਸਿਰਫ ਇਹਨੂੰ ਆਪਣਾ ਨਿੱਜ ਦਿਖਦਾ ਪੈਸਾ ਤੇ ਸੱਤਾ ਤੇ ਪਾਵਰ ਦਿਖਦੀ ਹੈ ਇਹਨਾਂ ਨੂੰ ਪਾਵਰ ਤੋਂ ਪਰ ਉਹ ਇਹਨਾਂ ਨੂੰ ਕੁਝ ਦਿਖਦਾ ਹੀ ਨਹੀਂ ਇਨਸਾਨੀਅਤ ਤਾਂ ਇਹਨਾਂ ਦੇ ਦੂਰ ਦੂਰ ਦੀ ਨੇੜੇ ਤੇੜੇ ਦੀ ਗੱਲ ਨਹੀਂ ਹੈਗੀ ਇਸ ਕਰਕੇ ਜੇ ਜਿਹੜਾ ਇਹ ਤੁਸੀਂ ਦੇਖਿਆ ਸੱਤ ਤੇ ਸੱਤਾ ਦੀ ਜਿਹੜੀ ਲੜਾਈ ਹੈ ਇਹ ਜੰਗ ਦੁਨੀਆ ਚੱਲੀ ਜੁਗਰ ਦੁਨੀਆ ਸਾਜੀ ਉਦੋਂ ਤੋਂ ਚੱਲੀ ਆ ਰਹੀ ਆਈ ਹੈ ਸੱਤ ਤੇ ਸੱਤਾ ਦੀ ਲੜਾਈ ਇਸ ਕਰਕੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੇ ਵੀ ਸਿੱਧੀ ਹੀ ਦਿੱਤੀ ਤੇ ਅੱਗੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੀ ਅੱਗੇ ਸਾਰਗੇ ਜੰਨੀਆਂ ਵੀ ਸਿੱਧੀਆਂ ਹੋਈਆਂ ਨੇ ਸੱਤ ਦੇ ਸੱਤਾ ਕਰਕੇ ਹੀ ਹੋਈਆਂ ਨੇ ਭਾਈ ਜੀ ਲੀਡਰਾਂ ਨੇ ਤਾਂ ਆਪਣੀ ਕੁਰਸੀ ਦੇਖਦੀ ਆ ਪਰ ਆਪਾਂ ਉਹ ਗੱਲ ਕਰੀਏ ਜਿਹੜੇ ਵੀ ਪਿੱਛੇ ਸਮਾਗਮ ਹੋਏ ਨੇ ਉਹਨਾਂ ਦੇ ਵਿੱਚ ਹਿੰਦੂ ਧਾਰਮਿਕ ਆਖੂ ਪਹੁੰਚਦੇ ਨੇ 크ਰਿਸਚੀਅਨ ਧਾਰਮਿਕ ਆਖੂ ਪਹੁੰਚਦੇ ਨੇ ਉਹਦੇ ਨਾਲ ਨਾਲ ਹੋਰ ਵੀ ਜਿਹੜੇ ਧਰਮ ਨੇ ਸਾਰੇ ਧਰਮਾਂ ਦੇ ਆਖੂ ਪਹੁੰਚਦੇ ਨੇ ਅਸਲ ਦੇ ਵਿੱਚ ਭਾਈ ਜੀ ਆਪਣੇ ਵਾਲੇ ਕਿਉਂ ਨਹੀਂ ਸਿੱਖ ਕਿਉਂ ਨਹੀਂ ਦੇਖਦੇ ਬਈ ਦੇਖੋ ਮੈਂ ਤੁਹਾਨੂੰ ਗੱਲ ਦੱਸਾਂ ਜ ਧਰਮ ਤਾਂ ਕੋਈ ਹੈ ਨਹੀਂ ਸਭ ਤੋਂ ਵੱਡੀ ਇਨਸਾਨੀਅਤ ਹੈ ਸਭ ਤੋਂ ਵੱਡੀ ਬਾਬਾ ਨਾਨਕ ਦੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੀ ਹੈ ਜੇ ਆਪਾਂ ਉਸ ਦੀ ਗੱਲ ਕਰੀਏ ਸਭ ਤੋਂ ਪਹਿਲਾਂ ਤਾਂ ਇਹ ਗੱਲ ਸਮਝਣੀ ਪਣੀ ਅੱਗੇ ਮੈਂ ਤੁਹਾਨੂੰ ਧਰਮਾਂ ਦੀ ਵੀ ਗੱਲ ਦੱਸਦਾ ਸਭ ਤੋਂ ਪਹਿਲਾਂ ਤਾਂ ਸਾਡੇ ਕੋਲੇ ਇੱਕ ਗੁਰੂ ਆ ਗੁਰੂ ਦਾ ਜਿੰਨਾ ਗੁਰੂ ਕੋਲੇ ਗਿਆਨ ਹੋ ਕਿਸੇ ਕੋਲੇ ਹੈ ਨਹੀਂਗਾ ਜਿਹੜੀ ਲਾਹੀ ਧੁਰਦਰਗਾਹੀ ਬਾਣੀ ਉਹ ਗੁਰੂ ਨਾਨਕ ਦੇ ਪਾਤਸ਼ਾਹ ਮਹਾਰੇ ਨੇ ਅੱਗੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰੇ ਨੇ ਉਹਨੂੰ ਗੁਰਤਾ ਗਦੀ ਦੇ ਕੇ ਇੱਕ ਗੁਰੂ ਦਿੱਤਾ ਗੁਰੂ ਗ੍ਰੰਥ ਸਾਹਿਬਾ ਮਾਰਾ ਸਭ ਦਾ ਗੁਰੂ ਆ ਅੱਗੇ ਜੇ ਮੈਂ ਹੋਰ ਧਰਮਾਂ ਦੀ ਗੱਲ ਕਰਾਂ ਮੈਂ ਕਿਸੇ ਧਰਮ ਦੇ ਵਿੱਚ ਕੱਟੜ ਨਹੀਂ ਹੈਗਾ ਮੈਂ ਅਨਸਾਨੀਅਤ ਨੂੰ ਉਸ ਇੱਕ ਆਕਾਲ ਪੁਰਖ ਪਰਮਾਤਮਾ ਨੂੰ ਮੰਨਣ ਵਾਲਾ ਬੰਦਾ ਹੈ ਇਹ ਸਾਰੇ ਧਰਮਾਂ ਦੀ ਜੇ ਭਾਈ ਗੁਰਜੀਤ ਸਿੰਘ ਜੀ ਖਾਲਸਾਏ ਬੈਠੇ ਨੇਗੇ ਉਹਨਾਂ ਦੇ ਵੀ ਏਜੰਡਾ ਹੀ ਹੈ ਜਿਹੜੀ ਮੈਂ ਗੱਲ ਬੋਲ ਰਿਹਾ ਵੀ ਦੇਖੋ ਸਾਰੇ ਧਰਮਾਂ ਦਾ ਸਤਿਕਾਰ ਹੋਣਾ ਬੜਾ ਜ਼ਰੂਰੀ ਆ ਬੇ ਅਸੀਂ ਬੇਸਕ ਅਸੀਂ ਗੀਤਾ ਦੀ ਗੱਲ ਕਰੀਏ ਉਹ ਵੀ ਗਿਆਨ ਦਾ ਸੋਮਾ ਕ੍ਰਾਮ ਦੀ ਗੱਲ ਕਰੀਏ ਉਹ ਵੀ ਗਿਆਨ ਦਾ ਸੋਮਾ ਚਿੱਲੇ ਵਿੱਚ ਸੀ ਬੇਦਾਂ ਦੀ ਗੱਲ ਕਰ ਕਿ ਉਹ ਗਿਆਨ ਦੱਸੂਗਾ ਪਰ ਉਹਨਾਂ ਦੇ ਬੇਆਬਦ ਕਿਉਂ ਹੁੰਦੀਆਂ ਨੇ ਸਭ ਤੋਂ ਵੱਡਾ ਸਵਾਲ ਇਹ ਆ ਬੇਆਬਦੇਸ ਕਰਕੇ ਹੁੰਦੇ ਨੇ ਕਿ ਜਿਹੜੇ ਪੋਲੀਟੀਕਲ ਲੋਕ ਨੇਗੇ ਹੁਣ ਤੁਸੀਂ ਇੱਕ ਚੀਜ਼ ਦੇਖੋ ਗੁਰੂ ਗੁਰੂ ਆਦਿਨ ਦੇ ਪਾਤਸ਼ਾਹ ਮਹਾਰਾਜ ਨੂੰ ਤਤੀ ਦੇ ਵੀਤੇ ਕਿਉਂ ਬਿਠਾਇਆ ਗਿਆ ਕਿਉਂ ਇਨਸਾਨੀਅਤ ਦੀ ਉਹ ਰੱਖਿਆ ਕੀਤੀ ਉਹਨਾਂ ਨੇ ਇਨਸਾਨੀਅਤ ਦੀ ਗੱਲ ਕੀਤੀ ਉਸਨੇ ਬਾਣੀ ਦੀ ਗੱਲ ਕੀਤੀ ਆ ਕਿਉਂਕਿ ਜਿੰਨਾ ਵੀ ਜਿਹੜੀ ਸੱਤਾ ਸੱਤਾ ਇਹ ਚੀਜ਼ ਹੁੰਦੀ ਆ ਵੀ ਜੇਕਰ ਸੱਚ ਚੱਲ ਪਿਆ ਤਾਂ ਮੇਰੀ ਜਿਹੜੀ ਕਿ ਸੱਤਾ ਖਤਮ ਹੋ ਜੂਗੀ ਹੁਣ ਜੇਕਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਲੋਕ ਮੰਨਣ ਲੱਗ ਮੰ ਉਹ ਕੀ ਹੋਣਾ ਉਹ ਲੋਕ ਜਿਹੜੇ ਕਿ 11 ਲੋਕ 71 ਹੋਣਗੇ ਉਹਨੂੰ ਕਿਹਦਾ ਗਿਆਨ ਆ ਜੂਗਾ ਇਸ ਕਰਕੇ ਇਹ ਲੋਕ ਕੀ ਕਰਦੇ ਨੇ ਪੋਲਿਟਿਕਲ ਲੋਕ ਇਹਨਾਂ ਦੇ ਧਾਰਮਿਕ ਗ੍ਰੰਥਾਂ ਦੇ ਬੇਅਵਦੀ ਕਰਾਉਂਦੇ ਨੇਗੇ ਬੇਅਵਦੀ ਕਿਸ ਕਰਕੇ ਕਰਾਉਂਦੇ ਨੇ ਵੀ ਦੇਖੋ ਜੀ ਤੁਸੀਂ ਸਾਡੇ ਨਾਲ ਜੁੜੋ ਇਸ ਬਾਣੀ ਨਾਲ ਨਾ ਜੁੜੋ ਆਪਦੇ ਨਾਲ ਕਿਵੇਂ ਜੋੜਿਆ ਜਾਂਦਾ ਆਪਦੇ ਨਾਲ ਕਿਵੇਂ ਜੋੜਿਆ ਜਾਂਦਾ ਹੁਣ ਤੁਸੀਂ ਇੱਕ ਚੀਜ਼ ਦੇਖ ਲਓ ਸਾਡੇ ਪੰਜਾਬ ਦੇ ਵਿੱਚ ਸਾਰੇ ਭੇਡਾਂ ਬਣੇ ਬੈਠੇ ਨੇ ਕੋਈ ਕਹਿੰਦਾ ਮੈਂ ਕਾਂਗਰਸ ਵਾਲਾ ਕੋਈ ਕਹਿੰਦਾ ਮੈਂ ਬੀਜੇਪੀ ਵਾਲਾ ਕੋਈ ਕਹਿੰਦਾ ਮੈਂ ਝਾੜੂ ਵਾਲਾ ਕੋਈ ਕਹਿੰਦਾ ਮੈਂ ਬਦਲਦਾ ਵਾਲਾ ਬਹੁਤ ਸਾਨੂੰ ਇਸ ਪੰਜਾਬ ਦੇ ਵਿੱਚੋਂ 5% ਲੋਕ ਮਿਲਣਗੇ ਜਿਹੜੇ ਗੱਲ ਕਹਿਣਗੇ ਅਸੀਂ ਪੰਜਾਬ ਵਾਲਿਆਂ ਅਸੀਂ ਸੱਚ ਨਾਲ ਖੜਨਾ ਲੋਕਾਂ ਪੰਜ ਕੇ ਪਰਸੈਂਟ ਤੁਹਾਨੂੰ ਲੋਕ ਮਸਾ ਮਿਲਣਗੇ 95% ਲੋਕ ਇਹਨਾਂ ਨੇ ਆਪਣੇ ਪਿੱਛੇ ਲਾਏ ਹੋਏ ਨੇ ਇਹਨਾਂ ਸਾਰਿਆਂ ਨੇ ਸਾਰੇ ਪੜ ਗਏ ਸਾਰੇ ਪਾਸੇ ਖੜੇ ਆ ਪਿੰਡਾਂ ਦੇ ਵਿੱਚ ਦੇਖ ਲੋ ਦੁਸ਼ਮਣੀਆਂ ਜਦੋਂ ਅਸੀਂ ਗਿਆਨ ਦੇ ਨਾਲ ਜੁੜ ਜਦਾਂਗੇ ਗੁਰੂ ਨਾਲ ਜੁੜ ਜਾਗੇ ਪਿੰਡਾਂ ਦੇ ਵਿੱਚ ਕਲੇਸ਼ ਖਤਮ ਸਭ ਕੁਝ ਖਤਮ ਲੜਾਈਆਂ ਝਗੜੇ ਖਤਮ ਤਰੱਕੀ ਦਾ ਰਸਤਾ ਸ਼ੁਰੂ ਇਹ ਛਾਉਂਦੇ ਨੇ ਕਿ ਇੱਧਰ ਤਾਂ ਲੋਕ ਜੁੜਨੇ ਹੀ ਨਾ ਲੋਕ ਜੇਕਰ ਹੋਣ ਇੱਕ ਮਿੰਟ ਇਹ ਕੀ ਆ ਗੁਰ ਜਿਹੜਾ ਕਾਨੂੰਨ ਕੀ ਆ ਜਿਹੜੇ ਅਸੀਂ ਕਾਨੂੰਨ ਦੀ ਮੰਗ ਕਰ ਰਹੇ ਹਾਂ ਜੇਕਰ ਇਹ ਕਾਨੂੰਨ ਬਣਦਾ ਤਾਂ ਲੋਕਾਂ ਦਾ ਗੁਰੂ ਦੇ ਵਿੱਚ ਹੋਰ ਵਿਸ਼ਵਾਸ ਜਿਹੜੇ ਲੋਕਾਂ ਨੂੰ ਪਤਾ ਨਹੀਂ ਹੈਗਾ ਗਿਆਨ ਦਾ ਜਿਹੜੇ ਲੋਕ ਇਸ ਤੋਂ ਬੇਮੁਖ ਨੇ ਗੁਰੂ ਤੋਂ ਉਹਨਾਂ ਦਾ ਹੋਰ ਜਿਆਦਾ ਉਸ ਚੀਜ਼ ਤੇ ਧਿਆਨ ਵਧਣਾ ਉਹ ਲੋਕ ਖਿੱਚੇ ਜਾਣਗੇ ਇਸ ਚੇ ਲਈ ਜੇਕਰ ਗੁਰੂ ਕੀ ਆ ਉਹਦੇ ਲਈ ਕਾਨੂੰਨ ਵੀ ਬਹੁਤ ਸਖਤ ਆ ਗੁਰੂ ਦਾ ਗਿਆਨ ਕੀ ਆ ਉਹ ਸਮਝਣਗੇ ਇਹ ਚੀਜ਼ ਇਸ ਕਰਕੇ ਇਹ ਚੀਜ਼ ਚਾਹੁੰਦੇ ਨੇਗੇ ਵੀ ਇਹ ਲੋਕ ਗੁਰੂ ਨਾਲ ਤਾਂ ਜੁੜ ਨਹੀਂ ਨਾ ਇਹ ਸਾਰੇ ਬੇਮੁਖ ਲੋਕ ਨੇਗੇ ਗੁਰੂ ਦੇ ਗਿਆਨ ਤੇ ਗੁਰੂ ਦੀ ਬਾਣੀ ਦਾ ਤਾਂ ਹੋਰ ਹੀ ਕੋਈ ਅਜਬ ਨਜ਼ਾਰਾ ਇਸ ਕਰਕੇ ਮੈਂ ਇਹੀ ਸਾਰੇ ਲੋਕਾਂ ਨੂੰ ਬੇਨਤੀ ਕਰਦਾ ਵੇ ਤੁਸੀਂ ਆਪੋ ਆਪਣੇ ਅੱਖਾਂ ਦੇ ਉੱਪਰ ਪੱਟੀਆਂ ਨਾ ਬੰਨੋ ਤੁਹਾਨੂੰ ਮੈਂ ਚਾਰਨਾ ਚ ਬੇਨਤੀ ਕਰਦਾ ਆਪਾਂ ਇਹ ਸਰਕਾਰਾਂ ਬੜੀਆਂ ਭੁਜਾਈਆਂ ਨੇ ਬੜੇ ਧਾੜ ਵੀ ਆਏ ਨੇਗੇ ਰਹਿਣਾ ਤਾਂ ਅਖਰ ਨੂੰ ਸੱਚ ਹੀ ਆ ਕੂੜ ਨਖੁੱਟੇ ਨਾਨਕਾ ਔੜਕ ਸੱਚ ਰਹੇ ਰਹਿਣਾ ਸੱਚ ਇਸ ਕਰਕੇ ਕੂੜ ਇਹਨਾਂ ਨੂੰ ਖਤਮ ਹੋਣਾ ਇਹਨਾਂ ਨੂੰ ਸਾਰਿਆਂ ਨੇ ਮਰ ਜਾਣਾ ਇਹਨਾਂ ਸਾਰੇ ਐਮਐਲਏ ਇਹਨਾਂ ਦਾ ਮੁੱਖ ਮੰਤਰੀ ਨੇ ਸਾਹਮਣੇ ਮਰ ਜਾਣਾ ਠੀਕ ਹੈ ਇਹਨਾਂ ਨੂੰ ਸਾਹਮਣੇ ਮਰ ਜਾਣਾ ਆਖਰ ਨੂੰ ਤੁਹਾਡੇ ਨਾਲ ਸੱਚ ਹੀ ਜਾਣਾ ਜੇਕਰ ਤੁਸੀਂ ਸੱਚ ਨਾਲ ਖੜੋਗੇ ਤੁਹਾਡੇ ਨਾਲ ਸੱਚ ਜਾਣਾ ਸੱਚ ਤੋਂ ਉੱਪਰ ਤੁਹਾਡੇ ਨਾਲ ਕੁਝ ਨਹੀਂ ਜਾਣਾ ਕੀਤਾ ਹੋਇਆ ਚੰਗਾ ਬੰਦੇ ਦਾ ਕਰਮ ਹੀ ਤੁਹਾਡੇ ਨਾਲ ਜਾਣਾ ਹੈ ਮਰਨਾ ਇਹਨਾਂ ਨੇ ਵੀ ਤਪੋ ਰਾਜ ਰਾਜ ਨੂੰ ਨਰਕ ਬਾਣੀ ਕਹਿੰਦੀ ਹੈ ਇਸ ਕਰਕੇ ਤੁਸੀਂ ਜਿਹੜੇ ਰਾਜਗੱਦੀਆਂ ਦੇ ਬੈਠੇ ਹੋ ਇਹ ਚੀਜ਼ ਦੇ ਭਲੇਖੇ ਦੇ ਵਿੱਚੋਂ ਤੁਸੀਂ ਤੁਸੀਂ ਰਾਜਗੱਦੀਆਂ ਦੇ ਉੱਪਰ ਬੈਠੇ ਆਂ ਸਾਨੂੰ ਕੁਝ ਹੋਣ ਵਾਲਾ ਨਹੀਂ ਇੱਕ ਮਿੰਟ ਬਾਈ ਜੀ ਤੁਸੀਂ ਜਿਹੜੇ ਗੱਲ ਕਹਿਣੇ ਵੀ ਅਸੀਂ ਰਾਜਗੱਦੀਆਂ ਦੇ ਬੈਠੇ ਬਾਣੀ ਇਹ ਗੱਲ ਕਹਿੰਦੀ ਆ ਬੰਦੇ ਦਾ ਕੀਤਾ ਹੋਇਆ ਕੋਈ ਤਾਪ ਨੂੰ ਰਾਜਗੱਦੀ ਲਿਆ ਕੇ ਬਿਠਾਉਂਦਾ ਪਰ ਇਸ ਤੋਂ ਬਾਅਦ ਬੰਦਾ ਨਰਕਾਂ ਦੇ ਵਿੱਚ ਜਾਂਦਾ ਆ ਜਿਹੜੇ ਕੁੱਤਿਆਂ ਦੇ ਕੀੜੇ ਪਾਏ ਫਰਦਨੇ ਕੋਈ ਹੋਰ ਨਹੀਂ ਹੈਗੇ ਇਹ ਥੋਡੇ ਵਰਗੇ ਕੁੱਤਿਆਂ ਦੇ ਜਿਹੜੇ ਕੀੜੇ ਸਿਰਾਂ ਦੇ ਵਿੱਚ ਪਾਏ ਫਿਰਨੇ ਇਹ ਥੋਡੇ ਵਰਗੇ ਮਨਿਸਟਰ ਥੋਡੇ ਵਰਗੇ ਮੁੱਖ ਮੰਤਰੀ ਨੇ ਜਿਨ੍ਹਾਂ ਨੇ ਸਮੇਂ ਅਨੁਸਾਰ ਪਰਜਾ ਦੀ ਨਹੀਂ ਸੁਣੀ ਪਰਜਾ ਦੀ ਗੱਲ ਨਹੀਂ ਕੀਤੀ ਤੁਸੀਂ ਦੇਖ ਰਹੇ ਹੋ ਨਾ ਜਿਹੜਾ ਹੁਣ ਜਨਮ ਤੋਂ ਲੈ ਕੇ ਇਹੋ ਜਿਹਾ ਬੰਦਾ ਪੈਦਾ ਹੁੰਦਾ ਕਿ ਉਹ ਲੁੱਲਾ ਲਗਣਾ ਸਭ ਕੁਝ ਪੈਦਾ ਹੁੰਦਾ ਇਹ ਸਭ ਕਰਮਾਂ ਦੀ ਖੇਡ ਹੈ ਇਸ ਕਰਕੇ ਇਸ ਕਰਮਾਂ ਨੂੰ ਪਛਾਣੀਏ ਚੰਗੇ ਕਰਮ ਕਰੀਏ ਚੰਗੇ ਕਰਮ ਕਰਕੇ ਇੱਥੇ ਇਨਸਾਨੀਅਤ ਦੀ ਤੇ ਸੱਚ ਦੀ ਗੱਲ ਕਰੀਏ ਆਓ ਮੈਂ ਸਾਰੇ ਹੀ ਪੰਜਾਬ ਵਾਸੀ ਨੂੰ ਹੀ ਬੇਨਤੀ ਕਰਦਾ ਵੀ ਆਪਾਂ ਤਕੜੇ ਹੋ ਕੇ ਇਕੱਠੇ ਹੋ ਕੇ ਜਿਹੜਾ ਕਿ ਆਪਾਂ ਆਪਾ ਪੀਰਾਪੀਗ ਨੂੰ ਭਾਈ ਸਾਹਿਬ ਲਈ ਇਕੱਠੇ ਹੋਈਏ ਇਸ ਕਰਕੇ ਮੇਰੀ ਬੇਨਤੀ ਸਾਰੇ ਚਾਹਵਾਂ ਦੇ ਵਿੱਚ ਇਹੀ ਆ ਸਾਰੇ ਹੀ ਵੈਸੇ ਮੈਨੂੰ ਤਾਂ ਨਾ ਹੁਣ Hindu Muslim Sikh Isai ਇਹ ਮੈਨੂੰ ਸ਼ਬਦ ਵਰਤਣਾ ਚੰਗਾ ਨਹੀਂ ਲੱਗਦਾ ਕਿਉਂਕਿ ਜਦੋਂ ਕਿ ਅੰਡਿਟੀ ਮੈਂ ਬਾਣੀ ਨੂੰ ਜਿੰਨਾ ਕਿ ਸਮਝਿਆ ਪਰ ਮੈਂ ਕਹਿ ਦਿੰਦਾ ਵੀ ਤੁਸੀਂ Hindu Muslim Sikh Isai ਸਾਰੇ ਧਰਮਾਂ ਦੇ ਬੰਦੇ ਤੁਸੀਂ ਇੱਥੇ ਇਕੱਠੇ ਹੋ ਮੈਂ ਮੈਂ ਇਹ ਧਰਮ ਦੀ ਪਰਿਭਾਸ਼ਾ ਨੂੰ ਵਿੱਚ ਜਿਤਿਤ ਕਰਾਉਣ ਸਮਝਣ ਦੀ ਕੋਸ਼ਿਸ਼ ਕਰਦਾ ਵੀ ਧਰਮ ਦਾ ਕੋਈ ਹੈ ਨਹੀਂ ਇਹ ਤਾਂ ਇਨਸਾਨੀਅਤ ਹੈ ਸਭ ਤੋਂ ਵੱਡੀ ਇਨਸਾਨੀਅਤ ਹੈ ਇਸ ਕਰਕੇ ਇਨਸਾਨੀਅਤ ਇਹ ਜਿਹਨਾਂ ਲੋਕਾਂ ਦੇ ਵਿੱਚ ਇਨਸਾਨੀਅਤ ਹੈ ਉਹ ਇਨਸਾਨੀਅਤ ਲਈ ਇੱਥੇ ਇਕੱਠੇ ਹੋਈਏ ਤੇ ਆਪਾਂ ਜਿੰਨੇ ਵੀ ਆਪਣੇ ਸਾਡੇ ਗਿਆਨ ਦੇ ਸੋਮੇ ਨੇਗੇ ਅਸੀਂ ਸਾਰਿਆਂ ਦੇ ਉਹਨਾਂ ਦੇ ਉਹਨਾਂ ਦੇ ਲਈ ਇੱਕ ਇੱਕ ਚੰਗਾ ਕਾਨੂੰਨ ਬਣੇ ਉਹਨਾਂ ਦਾ ਸਤਕਾਰ ਲਈ ਇੱਕ ਚੰਗੀ ਕਾਨੂੰਨ ਬਣੇ ਉਸ ਲਈ ਆਪਾਂ ਉਹਦੇ ਲਈ ਆਪਾਂ ਆਪਾਂ ਸਾਰੇ ਇਕੱਠੇ ਹੋਈਏ ਇਹ ਹੀ ਮੇਰੇ ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ 22 13 ਤਰੀਕ ਨੂੰ ਆਪਾਂ ਸਾਰਿਆਂ ਨੇ ਇੱਥੇ ਪਹੁੰਚਣਾ ਇੱਕ ਤਕੜਾ ਫੈਸਲਾ ਸਰਕਾਰ ਨੂੰ ਜਗਾਉਣ ਲਈ ਲੈਣਾ ਥੋੜੇ ਦਿਨਾਂ ਦੇ ਵਿੱਚ ਕਣਕ ਵੀ ਬੀਜੀ ਜੋ ਉਜਾਇਰਾਂ ਵੀ ਵੱਡੀਆਂ ਜਾਣਗੀਆਂ ਇਸ ਤੋਂ ਬਾਅਦ ਜਿਹੜਾ ਅਗਲਾ ਪ੍ਰੋਗਰਾਮ ਹੈ 13 ਤਰੀਕ ਤੋਂ ਬਾਅਦ ਇਹ ਤੁਹਾਡਾ ਬਿੱਲੇ ਹੀ ਬਿੱਲੇ ਆ ਤਕੜੇ ਹੋ ਕੇ ਜਿਹੜਾ ਆਪੇ ਇਨਸਾਫ ਲਗਾਈ ਥੋੜਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ